ਨਜ਼ਾਰਾ ਹੀ ਆ ਗਿਆ ਪਾਰਟੀ ਦੇ ਵਿੱਚ ਜਾਣੀ ਕਿ।
ਬਹੁਤ ਨਜ਼ਾਰਾ ਆਇਆ, ਬਹੁਤ।
ਬੜਾ ਨਜ਼ਾਰਾ ਆਇਆ ਪਾਰਟੀ ਤੇ।
ਅੱਜ ਇੰਨਾ ਨਜ਼ਾਰਾ ਸੀ, ਗੱਲੇ ਹੀ ਛੱਡ ਦੇ।
ਖਾਣ ਪੀਣ ਨੂੰ ਵੀ ਵਧੀਆ ਸੀ ਇੱਥੇ।
ਇਹ ਖਾਣ ਪੀਣ ਨੂੰ ਬਹੁਤ ਵਧੀਆ।
ਬਹੁਤ ਵਧੀਆ ਸੀ, ਐਨ ਖੁੱਲ੍ਹਾ ਡੁੱਲ੍ਹਾ ਸੀ ਖਾਣ ਪੀਣ ਨੂੰ, ਵਧੀਆ।
ਪੂਰਾ ਸਵਾਦ ਆਇਆ, ਨੱਚੇ ਨੁੱਚੇ ਵੀ ਬੜੇ ਅੱਜ ਤਾਂ।
ਨਾਲੇ ਪਤਾ ਕੀ ਆ, ਹੁਣ ਰੋਡ ਖਾਲੀ ਆ ਰਾਤ ਨੂੰ।
ਹਾਂ।
ਜੇ ਮਾੜਾ ਮੋਟਾ ਸੈੱਟ ਵੀ ਆ ਆਪਾਂ ਤੇ ਰੋਡ ਖਾਲੀ ਪਿਆ ਆ, ਹਨਾ?
ਰੋਡ ਖਾਲੀ ਹੈ, ਰੋਡ ਤਾਂ ਰਾਤ ਨੂੰ ਤਾਂ ਰੋਡ ਖਾਲੀ ਹੁੰਦੇ ਨੇ ਲਗਭਗ।
ਮੈਂ ਗੱਡੀ ਚਲਾਈ ਆ ਬਹੁਤ ਦਿੱਲੀ ਵੱਲ ਨੂੰ।
ਅੱਛਾ ਜੀ।
ਰਾਤ ਨੂੰ ਬਸ ਬਾੜ ਜ਼ਿਆਦਾ ਨਿਬੜਦੀ ਆ।
ਹਾਂ, ਰਾਤ ਨੂੰ ਇਹ ਤਾਂ ਹੈ, ਬਾੜ ਬਹੁਤ ਜ਼ਿਆਦਾ ਨਿਬੜਦੀ ਹੈ।
ਰਾਤ ਨੂੰ ਰੋਡ ਖਾਲੀ ਹੁੰਦੇ ਆ ਨਾ, ਰੋਡ ਖਾਲੀ ਹੁੰਦੇ ਆ ਰਾਤ ਨੂੰ।
ਤਾਂ ਕਰਕੇ ਆ ਭਈ।
ਸਫ਼ਰ ਕਰਨ ਦਾ ਨਜ਼ਾਰਾ ਬੜਾ ਆਉਂਦਾ ਰਾਤ ਨੂੰ ਤਾਂ।
ਨਹੀਂ ਨਹੀਂ, ਸਫ਼ਰ ਤੁਰੇ ਰਾਤ ਨੂੰ ਜੇ ਬੰਦੇ ਨੇ ਕਿਤੇ ਲੰਬੀ ਬਾੜ ਜਾਣਾ ਆ, ਰਾਤ ਦਾ ਨਾਲ ਦੀ ਮੌਜ ਨਹੀਂ ਹੈਗੀ।
ਹਾਂ। ਹਾਂ।
ਹਨਾ? ਤਾਂ ਕਰਕੇ ਆ ਭਈ ਬਸ ਉਹ ਤਾਂ ਸਮਿਆਂ ਤੋਂ ਡਰ ਲੱਗਦਾ ਥੋੜਾ ਬਹੁਤਾ।
ਸਮਿਆਂ ਤੋਂ ਰਾਤ ਨੂੰ ਇਹ ਆ ਚੋਰ ਉਚੱਕੇ ਖੜੇ ਹੁੰਦੇ ਆ।
ਹਾਂ।
ਪਰ ਐਂ ਗੱਡੀ ਤੇ ਆਪਣਾ ਸਾਧਨ ਸਹੀ ਆ ਨਾ।
ਹਾਂ।
ਮੋਟਰਸਾਈਕਲਾਂ ਤੇ ਔਖਾ ਲੱਗਦਾ ਜ਼ਿਆਦਾਤਰ।
ਹਾਂ ਹਾਂ ਹਾਂ, ਸਮਿਆਂ ਦੇ ਹਿਸਾਬ ਨਾਲ ਯਾਨੀ ਕਿ ਗੱਡੀ ਰੋਕੋ ਰਾਕੋ ਨਾ, ਜੇ ਕੋਈ ਹੈਗਾ ਗੱਡੀ ਰੋਕੋ ਰਾਕੋ ਨਾ ਕਿਤੇ ਵੀ।
ਹਾਂ ਹਾਂ, ਨਹੀਂ ਨਹੀਂ,
ਬਿਨਾਂ ਬੇਪਛਾਣ ਤੋਂ ਰੋਕੋ ਨਾ ਗੱਡੀ ਨੂੰ।
ਗੱਡੀ ਰੋਕੋ ਨਾ, ਬੇਪਛਾਣ ਤੋਂ ਨਹੀਂ ਰੋਕੀਦਾ।
ਪਰ ਚੱਕਰ ਇਹ ਹੈ ਨਾ ਭਾਈ ਸਾਹਿਬ, ਰਾਤ ਨੂੰ ਬਸ ਕਈ ਵਾਰ ਦੇਖਿਆ, ਰਾਤ ਨੂੰ ਕਈ ਵਾਰ ਖਾਧੀ ਪੀਤੀ ਵਾਲੇ ਬੰਦੇ ਜਿਹੜੇ ਨਾ, ਉਹ ਤੰਗ ਕਰਦੇ ਆ।
ਹਾਂ।
ਹਨਾ?
ਰਾਤ ਨੂੰ ਖਾਧੀ ਪੀਤੀ ਵਾਲੇ ਤੰਗ ਕਰਦੇ। ਉਦਾਂ ਤਾਂ ਚੱਲ ਲਿਫਟ ਦਿੱਤੀ ਜਾਵੇ ਨਾ ਕਿਸੇ ਨੂੰ, ਚੰਗੀ ਹੈ ਯਾਰ, ਚਲੋ ਹਨਾ ਅੰਕਲ, ਵੀ ਜੇ ਕਿਸੇ ਨੂੰ ਲਿਫਟ, ਰਾਹ 'ਚ ਖੜਾ ਕੋਈ ਰਾਤ ਬਰਾਤੇ, ਕੋਈ ਗੱਲ
ਨਹੀਂ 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 ਨਹੀਂ, ਸਮੇਂ ਹੈ ਨਹੀਂ ਗੇ, ਸਮੇਂ ਹੈ ਨਹੀਂ ਗੇ। ਮੈਂ ਤਾਂ ਤੁਹਾਨੂੰ ਸਿਆਣੀ ਗੱਲ ਇਹੀ ਕਹਿਣਾ, ਸਮੇਂ ਹੈ ਨਹੀਂ ਗੇ।
ਡਰ ਲੱਗਦਾ।
ਅੱਜ ਕੱਲ ਕੋਈ ਮੰਨ ਲਓ ਸਮੇਂ ਹੈ ਨਹੀਂ ਗੇ, ਹਨਾ? ਤੇ ਫਾਇਦਾ ਕੋਈ ਨਹੀਂ ਹੈਗਾ।
ਗੱਡੀ ਰੋਕਣ ਦਾ ਫਾਇਦਾ ਨਹੀਂ ਰਾਤ ਨੂੰ।
ਵਾਹ ਦੇ ਜਨਾਨੀ, ਆ ਜਨਾਨੀ ਓਏ, ਉਹ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਰੋਕਾਂ? ਕੀ ਹਾਲ ਨੇ?
ਭਾਜੀ, ਮੈਨੂੰ ਮਾੜਾ ਮੂਹਰੇ ਤੱਕ ਲੈ ਜਾਓ।
ਤੁਸੀਂ ਇਕੱਲੇ ਹੀ ਹੋ?
ਹਾਂਜੀ ਵੀਰ ਜੀ।
ਨਹੀਂ, ਵੀਰ ਜੀ ਨਹੀਂ, ਵੀਰ ਜੀ ਨਹੀਂ।
ਦੇਖ ਲਓ, ਜਾਨ ਬਣ ਕੇ ਲੈ ਜਾਓ ਗਾਂਹ ਤੱਕ।
ਆ ਜਾ, ਆ ਜਾ, ਆ ਜਾ।
ਅੰਕਲ, ਲੈ ਕੇ ਜਾਣਾ?
ਬਿਠਾ ਲੈ, ਬਿਠਾ ਲੈ, ਬਿਠਾ ਲੈ।
ਕੱਲੀ ਅਬਲਾ, ਕੱਲੀ ਅਬਲਾ ਜਨਾਨੀ।
ਚੱਲ ਆ ਜਾ, ਆ ਜਾ।
ਮੈਂ ਕਹਿਣਾ ਅੰਕਲ ਰਹਿਣ ਦਿਓ, ਰਾਤ ਦਾ ਟਾਈਮ ਹੈ, ਕੱਲੀ ਜਨਾਨੀ।
ਉਹ ਕੋਈ ਨਹੀਂ।
ਹੈਂ?
ਉਹ ਕੋਈ ਨਹੀਂ, ਚੱਲਦਾ, ਚੱਲ ਤੂੰ ਬਿਠਾ ਤਾਂ ਸਹੀ।
ਕੋਈ ਚੱਕਰ ਨਹੀਂ ਗਾ।
ਨਹੀਂ ਨਹੀਂ।
ਲਓ ਭਾਜੀ, ਹੁਣ ਤੁਸੀਂ ਕੱਲੀ ਜਨਾਨੀ ਨੂੰ ਛੱਡ ਕੇ
ਇਹ ਕਿੱਧਰ ਕਿਵੇਂ ਆਈ?
ਚਲੋ ਚਲੋ।
ਕਿਵੇਂ ਆਈ ਇਹ? ਕਿੱਥੋਂ ਆਏ ਨੇਗੇ? ਕਿੱਥੋਂ?
ਉਹ ਸਾਲਾ ਜਨਾਨੀ ਨੂੰ ਪਿੱਛੇ ਡਿੱਗਣ ਦਾ ਹੈ, ਦੱਸ।
ਵੀਰ ਜੀ, ਮੇਰੇ ਨਾਲ ਗੰਦੀਆਂ ਹਰਕਤਾਂ ਕਰਦਾ ਹੈ।
ਮਨਜਿੰਦਰਾ, ਇਹ ਕੀ ਕਰਦਾ ਤੂੰ ਕੱਲੀ?
ਮੈਂ ਨਹੀਂ ਕੁਝ ਵੀ ਕੀਤਾ, ਨਹੀਂ ਨਹੀਂ, ਮੈਂ ਨਹੀਂ ਕੁਝ ਵੀ ਕੀਤਾ ਹੈਗਾ।
ਹਾਂ।
ਵੀਰ ਜੀ।
ਉਹ ਨਹੀਂ ਨਹੀਂ।
ਵੀਰ ਜੀ, ਮੈਂ ਨਹੀਂ ਬਹਿਣਾ, ਇਹਨਾਂ ਤਾਰੋ ਇਹਨੂੰ।
ਉਹ ਨਹੀਂ ਨਹੀਂ ਵੀਰੇ।
ਨਹੀਂ, ਮੈਂ ਨਹੀਂ ਕੁਝ ਵੀ ਕੀਤਾ।
ਏਦਾਂ ਕਰ, ਏਦਾਂ ਕਰ, ਇਹਨੂੰ ਤਾਰ ਦੇ, ਮਨਜਿੰਦਰ ਨੂੰ ਤਾਰ ਦੇ, ਆਪਾਂ ਦੋ ਹੀ ਜਣੇ ਹੈਗੇ ਆ। ਇਹਨੂੰ ਤਾਰ ਦੇ, ਮਨਜਿੰਦਰ ਨੂੰ ਤਾਰ ਦੇ, ਆਪਾਂ ਦੋ ਹੀ ਜਣੇ ਹੈਗੇ ਆ।
ਵੀਰ ਜੀ, ਅੰਕਲ ਵੀ ਮੈਨੂੰ ਛੇੜਦੇ ਨੇ। ਤੁਸੀਂ ਤਾਂ ਮੇਰੇ ਨਾਲ ਧੱਕਾ ਕਰਨ ਨੂੰ
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ।
ਮੈਂ ਵੀ ਉੱਤਰ ਮੈਂ ਵੀ ਫੇਰ ਜੇ
ਗੁੱਡੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹਨੂੰ ਵੀ ਤਾਰ ਦਿੰਦੇ ਆ ਗੁੱਡੀ, ਕੋਈ ਚੱਕਰ ਨਹੀਂਗਾ। ਤੁਹਾਨੂੰ ਮੈਂ ਛੱਡ ਆਉਣਾ, ਕੋਈ ਚੱਕਰ ਨਹੀਂ, ਮੈਂ ਲਿਫਟ ਦੇ ਦਿੰਦਾਗਾ। ਚਲੋ ਸਾਹਿਬ, ਠਰਕੇ ਉਤਰੋ ਯਾਰ ਤੁਸੀਂ ਯਾਰ, ਕੱਲੀ ਕੁੜੀ ਦੇਖ ਕੇ ਤੁਸੀਂ ਤੰਗ ਕਰ ਛੱਡਿਆ ਯਾਰ।
ਤੂੰ ਵੀ ਜਨਾਨੀ ਦੇਖ ਕੇ ਸਾਨੂੰ ਰੋਣ ਲੱਗਾ ਅੱਜ ਰਾਤ ਨੂੰ ਰਾਹ ਦੇ ਵਿੱਚ।
ਨਹੀਂ, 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 ਚਲੋ ਚੰਗੀ ਗੱਲ ਨਹੀਂ ਹੈਗੀ ਯਾਰ। ਨਹੀਂ ਨਹੀਂ, ਉਤਰੋ ਯਾਰ ਤੁਸੀਂ ਦੋਨੇ ਜਾਣੇ।
ਜਨਾਨੀ ਦੇਖ ਕੇ ਤੂੰ ਸਾਨੂੰ ਲਾਉਣ ਲੱਗਾ।
ਉਹ ਨਹੀਂ ਨਹੀਂ ਭਰਾਵਾ, ਉਤਰੋ ਯਾਰ ਤੁਸੀਂ।
ਨਾ ਭਰਾਵਾ, ਕੋਈ ਗੱਲ ਨਹੀਂ।
ਕੱਲੀ ਜਨਾਨੀ ਦੇਖ ਕੇ ਤੰਗ ਕਰਨ ਡਏ ਹੋ ਯਾਰ।
ਤੂੰ ਵੀ ਅੱਜ ਸਾਨੂੰ ਰਾਹ ਦੇ ਵਿੱਚ ਲਾ ਕੇ
ਨਹੀਂ ਨਹੀਂ, ਉਤਰੋ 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 ਯਾਰ ਦੋਨੇ ਜਾਣੇ ਯਾਰ। ਤੁਸੀਂ ਜੀ ਮੂਹਰੇ ਆ ਜਾਓ, ਅੱਗੇ ਆ ਜਾਓ ਮੇਰੇ ਕੋਲੇ ਜੀ।
ਮੈਂ ਆਉਣੀ ਆ, ਆ ਜਾ।
ਆ ਜਾਓ ਜੀ, ਆ ਜਾਓ।
ਲੈ ਲਿਆ ਨਾ।
ਹਾਂਜੀ, ਆਪਣਾ ਮੁਖੜਾ ਤਾਂ ਦਿਖਾਓ।
ਮੇਰੇ ਹੁਸਨ ਦਾ ਤਾਪ ਤੁਹਾਡੇ ਕੋਲ ਝੱਲਿਆ ਨਹੀਂ ਜਾਣਾ। ਜੇ ਤਾਂ ਝੱਲ ਸਕਦੇ ਆ ਤੇ ਮੈਨੂੰ ਦੱਸੋ, ਫਿਰ ਤਾਂ ਮੈਂ ਚੱਕ ਲਊ ਘੂੰਘਟ।
ਬੜੇ ਮੈਂ ਤਾਂ ਤਾਪ ਝੱਲੇ ਨੇਗੇ ਆਪਣੇ ਸਰੀਰ ਤੇ।
ਪੱਕਾ?
ਚੱਕੋ ਤਾਂ ਸਹੀ ਇੱਕ ਵਾਰ, ਮੁਖੜਾ ਤਾਂ ਦਿਖਾਓ ਸੋਹਣਿਓ।
ਜੇ ਦਿਲ ਦਾ ਦੌਰਾ ਦੂਰਾ ਪੈ ਗਿਆ ਤੇ ਫਿਰ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈ।
ਨਹੀਂ ਨਹੀਂ, ਕੋਈ ਚੱਕਰ ਹੀ ਨਹੀਂਗਾ।